ਹਾਂਜੀ ਬਿੱਟੂ ਜੀ।
ਅੱਜ ਛੱਬੀ ਜਨਵਰੀ, ਛੱਬੀ ਜਨਵਰੀ ਮਤਲਬ ਇੱਕ ਸੌ ਚਾਲੀ ਕਰੋੜ ਲੋਕ ਕਰੋੜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ। ਤੇ ਕਾਂਗਰਸ ਪਾਰਟੀ ਨੇ ਉੱਨੀ ਸੌ ਤੀਹ 'ਚ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ, ਨੈਸ਼ਨਲਿਸਟ ਲੋਕਾਂ ਨੂੰ, ਦੇਸ਼ ਚਾਹੁਣ ਵਾਲੇ ਲੋਕਾਂ ਨੂੰ, ਪਬਲਿਕ ਨੂੰ ਅਪੀਲ ਕੀਤੀ ਸੀ, ਘਰ ਘਰ ਤਿਰੰਗਾ ਲਾਓ ਉੱਨੀ ਸੌ ਤੀਹ 'ਚ, ਤੇ ਦੇਸ਼ ਆਜ਼ਾਦ ਹੋਇਆ ਉਦੋਂ। ਤੇ ਅੱਜ ਕਾਲਾ ਜੀ, ਨਮਸਕਾਰ ਜੀ, ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਉਹ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ, ਗੱਲਾਂ ਕਰਦੇ ਆ ਵੀ ਤਿਰੰਗਾ ਛੱਬੀ ਜਨਵਰੀ ਨੂੰ ਅਸੀਂ ਆਹ ਕਰਾਂਗੇ, ਆਹ ਫਿਰਦੇ ਆ, ਆਹ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ, ਕੀ ਕਰ ਲਿਆ ਕਿਸੇ ਨੇ? ਇਹ ਇੱਕ ਪ੍ਰਤੀਕ ਆ ਵੀ ਅਸੀਂ ਦੇਸ਼ ਲਈ ਜਾਨ ਤੱਕ ਦੇ ਦਾਂਗੇ, ਦੇਸ਼ ਲਈ ਸਭ ਕੁਝ ਹਾਜ਼ਰ ਆ, ਪਰ ਪਿੱਛੇ ਨਹੀਂ ਹਟਾਂਗੇ। ਹੁਣ ਰਾਹ
ਹਾਂਜੀ ਬਿੱਟੂ ਜੀ।
ਅੱਜ ਛੱਬੀ ਜਨਵਰੀ, ਛੱਬੀ ਜਨਵਰੀ ਮਤਲਬ ਇੱਕ ਸੌ ਚਾਲੀ ਕਰੋੜ ਲੋਕ ਕਰੋੜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ। ਤੇ ਕਾਂਗਰਸ ਪਾਰਟੀ ਨੇ ਉੱਨੀ ਸੌ ਤੀਹ 'ਚ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ, ਨੈਸ਼ਨਲਿਸਟ ਲੋਕਾਂ ਨੂੰ, ਦੇਸ਼ ਚਾਹੁਣ ਵਾਲੇ ਲੋਕਾਂ ਨੂੰ, ਪਬਲਿਕ ਨੂੰ ਅਪੀਲ ਕੀਤੀ ਸੀ, ਘਰ ਘਰ ਤਿਰੰਗਾ ਲਾਓ ਉੱਨੀ ਸੌ ਤੀਹ 'ਚ, ਤੇ ਦੇਸ਼ ਆਜ਼ਾਦ ਹੋਇਆ ਉਦੋਂ। ਤੇ ਅੱਜ ਕਾਲਾ ਜੀ, ਨਮਸਕਾਰ ਜੀ, ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਉਹ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ, ਗੱਲਾਂ ਕਰਦੇ ਆ ਵੀ ਤਿਰੰਗਾ ਛੱਬੀ ਜਨਵਰੀ ਨੂੰ ਅਸੀਂ ਆਹ ਕਰਾਂਗੇ, ਆਹ ਫਿਰਦੇ ਆ, ਆਹ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ, ਕੀ ਕਰ ਲਿਆ ਕਿਸੇ ਨੇ? ਇਹ ਇੱਕ ਪ੍ਰਤੀਕ ਆ ਵੀ ਅਸੀਂ ਦੇਸ਼ ਲਈ ਜਾਨ ਤੱਕ ਦੇ ਦਾਂਗੇ, ਦੇਸ਼ ਲਈ ਸਭ ਕੁਝ ਹਾਜ਼ਰ ਆ, ਪਰ ਪਿੱਛੇ ਨਹੀਂ ਹਟਾਂਗੇ। ਹੁਣ ਰਾਹ
ਹਾਂਜੀ ਬਿੱਟੂ ਜੀ।
ਅੱਜ ਛੱਬੀ ਜਨਵਰੀ, ਛੱਬੀ ਜਨਵਰੀ ਮਤਲਬ ਇੱਕ ਸੌ ਚਾਲੀ ਕਰੋੜ ਲੋਕ ਕਰੋੜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ। ਤੇ ਕਾਂਗਰਸ ਪਾਰਟੀ ਨੇ ਉੱਨੀ ਸੌ ਤੀਹ 'ਚ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ, ਨੈਸ਼ਨਲਿਸਟ ਲੋਕਾਂ ਨੂੰ, ਦੇਸ਼ ਚਾਹੁਣ ਵਾਲੇ ਲੋਕਾਂ ਨੂੰ, ਪਬਲਿਕ ਨੂੰ ਅਪੀਲ ਕੀਤੀ ਸੀ, ਘਰ ਘਰ ਤਿਰੰਗਾ ਲਾਓ ਉੱਨੀ ਸੌ ਤੀਹ 'ਚ, ਤੇ ਦੇਸ਼ ਆਜ਼ਾਦ ਹੋਇਆ ਉਦੋਂ। ਤੇ ਅੱਜ ਕਾਲਾ ਜੀ, ਨਮਸਕਾਰ ਜੀ, ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਉਹ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ, ਗੱਲਾਂ ਕਰਦੇ ਆ ਵੀ ਤਿਰੰਗਾ ਛੱਬੀ ਜਨਵਰੀ ਨੂੰ ਅਸੀਂ ਆਹ ਕਰਾਂਗੇ, ਆਹ ਫਿਰਦੇ ਆ, ਆਹ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ, ਕੀ ਕਰ ਲਿਆ ਕਿਸੇ ਨੇ? ਇਹ ਇੱਕ ਪ੍ਰਤੀਕ ਆ ਵੀ ਅਸੀਂ ਦੇਸ਼ ਲਈ ਜਾਨ ਤੱਕ ਦੇ ਦਾਂਗੇ, ਦੇਸ਼ ਲਈ ਸਭ ਕੁਝ ਹਾਜ਼ਰ ਆ, ਪਰ ਪਿੱਛੇ ਨਹੀਂ ਹਟਾਂਗੇ। ਹੁਣ ਰਾਹ
ਹਾਂਜੀ ਬਿੱਟੂ ਜੀ।
ਅੱਜ ਛੱਬੀ ਜਨਵਰੀ, ਛੱਬੀ ਜਨਵਰੀ ਮਤਲਬ ਇੱਕ ਸੌ ਚਾਲੀ ਕਰੋੜ ਲੋਕ ਕਰੋੜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ। ਤੇ ਕਾਂਗਰਸ ਪਾਰਟੀ ਨੇ ਉੱਨੀ ਸੌ ਤੀਹ 'ਚ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ, ਨੈਸ਼ਨਲਿਸਟ ਲੋਕਾਂ ਨੂੰ, ਦੇਸ਼ ਚਾਹਣ ਵਾਲੇ ਲੋਕਾਂ ਨੂੰ, ਪਬਲਿਕ ਨੂੰ ਅਪੀਲ ਕੀਤੀ ਸੀ ਘਰ ਘਰ ਤਿਰੰਗਾ ਲਾਓ ਉੱਨੀ ਸੌ ਤੀਹ 'ਚ, ਤੇ ਦੇਸ਼ ਆਜ਼ਾਦ ਹੋਇਆ ਉਦੋਂ। ਤੇ ਅੱਜ ਕਾਲਾ ਜੀ, ਨਮਸਕਾਰ ਜੀ, ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਉਹ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ, ਗੱਲਾਂ ਕਰਦੇ ਆ ਵੀ ਤਿਰੰਗਾ ਛੱਬੀ ਜਨਵਰੀ ਨੂੰ ਅਸੀਂ ਆਹ ਕਰਾਂਗੇ, ਆਹ ਫਿਰਦੇ ਆ, ਆਹ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ, ਕੀ ਕਰ ਲਿਆ ਕਿਸੇ ਨੇ? ਇਹ ਇੱਕ ਪ੍ਰਤੀਕ ਆ ਵੀ ਅਸੀਂ ਦੇਸ਼ ਲਈ ਜਾਨ ਤੱਕ ਦੇ ਦਾਂਗੇ, ਦੇਸ਼ ਲਈ ਸਭ ਕੁਝ ਹਾਜ਼ਰ ਆ, ਪਰ ਪਿੱਛੇ ਨਹੀਂ ਹਟਾਂਗੇ। ਹੁਣ ਰਾਹ।